ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਹ ਵੀਡੀਓ ਬਹੁਤ ਹੀ ਖਾਸ ਹੈ। ਸੋ ਅੱਜ ਆਪ ਸਭ ਨੇ ਹੀ ਇਹ ਕਰਮ ਕਰਨਾ ਹੈ ਜੋ ਆਪਾਂ ਅੱਜ ਦੀ ਵੀਡੀਓ ਰਾਹੀਂ ਸਾਂਝਾ ਕਰਾਂਗੇ ਜੀ, ਕਿਉਂਕਿ ਅੱਜ ਬਹੁਤ ਹੀ ਖਾਸ ਦਿਨ ਹੈ। ਇਹ ਜੋ ਦਿਨ ਹੈ, ਮਹੀਨਾ ਹੈ ਆਹ ਵਾਲਾ, ਇਹ ਪੀਰਾਂ ਫਕੀਰਾਂ ਦਾ ਹੀ ਹੈ। ਸੋ ਬਹੁਤ ਹੀ ਜ਼ਿਆਦਾ ਇਸ ਮਹੀਨੇ ਸੇਵਾ ਪੀਰਾਂ ਫਕੀਰਾਂ ਦੀ ਵੱਧ ਚੜ੍ਹ ਕੇ ਹੋਣੀ ਆ। ਤੇ ਆਪਾਂ ਕੱਲ੍ਹ ਦੀ ਵੀਡੀਓ ਵਿੱਚ ਵੀ ਪਹਿਲਾਂ ਵੀ ਦੱਸਿਆ ਹੈ ਕਿ ਇਸ ਮਹੀਨੇ ਕਾਫੀਆਂ ਦੇ ਕੰਮ ਸਵਰੇ ਜਾਣੇ ਆ, ਮਾਲਕ ਦੀ ਨਜ਼ਰ ਹੋਣੀ ਹੈ ਬਹੁਤ ਰੂਹਾਂ ਤੇ ਜਿਹੜੀਆਂ ਸੱਚੇ ਦਿਲੋਂ ਧਿਆਨ ਧਰਦੀਆਂ ਹੈ, ਮਾਲਕ ਨੂੰ ਯਾਦ ਕਰਦੀਆਂ, ਦਰਗਾਹਾਂ ਤੇ ਜਾ ਕੇ ਸੇਵਾ ਕਰਨਗੀਆਂ। ਸੋ ਇਸ ਮਹੀਨੇ ਜਿੰਨੀ ਹੋ ਸਕਦੀ ਸੇਵਾ ਜੇਕਰ ਕਰ ਲਈ ਜਾਵੇ ਤਾਂ ਮੁਸ਼ਕਲਾਂ ਦੇ ਹੱਲ ਹੋਣ ਲੱਗਿਆਂ ਇਨਸਾਨ ਨੂੰ ਪਤਾ ਵੀ ਨਹੀਂ ਚੱਲਦਾ ਕਿ ਕਦ ਕਦੋਂ ਕੀ ਤੋਂ ਕੀ ਪਰਮਾਤਮਾ ਨੇ ਦੇ ਦਿੱਤਾ। ਸੋ ਇਸ ਕਰਕੇ ਇਸ ਮਹੀਨੇ ਜਿੰਨੀ ਹੋ ਸਕਦੀ ਸੇਵਾ ਵੱਧ ਚੜ੍ਹ ਕੇ ਕਰੋ, ਦਾਨ ਪੁੰਨ ਕਰੋ ਜਿੰਨਾ ਹੋ ਸਕਦਾ, ਜਿੰਨੀ ਕੁ ਤੁਹਾਡੀ ਗੁੰਜਾਇਸ਼ ਹੈ। ਸੋ ਆਪਣੇ ਹਿਸਾਬ ਨਾਲ ਚੱਲਣਾ ਹੈ। ਸੋ ਬਾਕੀ ਅੱਜ 11ਵੀਂ ਸ਼ਰੀਫ ਵੀ ਹੈ ਤੇ ਈਦ ਦਾ ਦਿਨ ਵੀ ਹੈ। ਅੱਜ ਇਸ ਦਿਨ ਤੇ ਕੀ ਕੀ ਕਰਮ ਕਰਨੇ ਆ, ਆਪਾਂ ਅੱਜ ਦੀ ਵੀਡੀਓ ਰਾਹੀਂ ਦੱਸਾਂਗੇ ਜੀ। ਵੀਡੀਓ ਨੂੰ ਜੇ ਆਪਣੇ ਪੀਰ ਨੂੰ ਸੱਚੇ ਦਿਲੋਂ ਤੁਸੀਂ ਚਾਹੁੰਦੇ ਹੋ, ਪਿਆਰ ਕਰਦੇ ਹੋ, ਤਾਂ ਪੂਰੀ ਜ਼ਰੂਰ ਸੁਣਨਾ ਜੀ। ਜੇਕਰ ਮਾਲਕ ਦੇ ਨਾਲ ਸਾਡਾ ਦਿਲੋਂ ਪਿਆਰ ਹੋਵੇ ਤਾਂ ਉਹਦੇ ਨਾਲ ਜੁੜੀ ਹੋਈ ਗੱਲ ਨੂੰ ਪਿਆਰ ਦੇ ਨਾਲ ਸੁਣਨਾ ਸਮਝਣਾ ਜ਼ਰੂਰ ਚਾਹੀਦਾ ਹੈ। ਸੋ ਅਸੀਂ ਤੁਹਾਨੂੰ ਸਮਝਾਉਣ ਲਈ ਵੀਡੀਓ ਕਾਫੀ ਲੰਬੀ ਵੀ ਬਣਾ ਦਈਦੀ ਆ, ਕਿਉਂਕਿ ਕੁਝ ਕਮੈਂਟਾਂ ਵੀ ਦੱਸਣੀਆਂ, ਕੁਝ ਵਿਸ਼ਾ ਵੀ ਦੱਸਣਾ ਹੁੰਦਾ ਹੈ। ਸੋ ਜੇਕਰ ਤੁਸੀਂ ਵੀਡੀਓ ਇਹ ਪੂਰੀ ਨਾ ਸੁਣੋ ਤਾਂ ਫਿਰ ਇੰਨਾ ਜ਼ੋਰ ਲਗਾਇਆ ਕੀ ਫਾਇਦਾ। ਸੋ ਕੋਸ਼ਿਸ਼ ਕਰੀਦੀ ਹੈ, ਕਿਉਂਕਿ ਨਾਲ ਦੀ ਨਾਲ ਤੁਹਾਡੇ ਤੋਂ ਤਾਂ ਚੰਗਾ ਕਰਮ ਕਰਾ ਹੀ ਰਹੇ ਹਾਂ ਤੇ ਤੁਹਾਡੀ ਵਜ੍ਹਾ ਦੇ ਨਾਲ ਸਾਡਾ ਵੀ ਚੰਗੇ ਖਾਤੇ ਵਿੱਚ ਨਾਮ ਚੜ੍ਹ ਜਾਏਗਾ, ਕਿਉਂਕਿ ਜਦੋਂ ਅਸੀਂ ਕਿਸੇ ਨੂੰ ਚੰਗੇ ਪਾਸੇ ਲਗਾਉਣ ਦੀ ਕੋਸ਼ਿਸ਼ ਕਰਦੇ ਹਾਂ, ਚੰਗੇ ਕਰਮ ਕਰਦੇ ਹਾਂ, ਤਾਂ ਪਰਮਾਤਮਾ ਨਾਲ ਦੀ ਨਾਲ ਹਿਸਾਬ ਕਿਤਾਬ ਰੱਖਦਾ ਹੈ। ਸੋ ਇੰਨੀਆਂ ਰੂਹਾਂ ਤੱਕ ਇਹ ਜੋ ਸੰਦੇਸ਼ ਅਸੀਂ ਪਹੁੰਚਾਉਣ ਦੀ ਕੋਸ਼ਿਸ਼ ਕਰੀਦੀ ਆ ਤੇ ਇਹ ਵੀ ਇੱਕ ਚੰਗਾ ਹੀ ਕਰਮ ਆ। ਕਿੰਨੀਆਂ ਰੂਹਾਂ ਇਸ ਵੀਡੀਓ ਨੂੰ ਸੁਣ ਕੇ ਜੁੜਦੀਆਂ ਹੈ, ਆਪਣੇ ਮਾਲਕ ਤੇ ਵਿਸ਼ਵਾਸ ਕਰਦੀਆਂ ਹੈ। ਜੇਕਰ ਕਿਤੇ ਹਿੰਮਤ ਟੁੱਟ ਜਾਂਦੀ ਹੈ, ਪਰ ਵੀਡੀਓ ਨੂੰ ਸੁਣਨ ਤੋਂ ਬਾਅਦ ਸਾਨੂੰ ਵਿਸ਼ਵਾਸ ਹੈ ਕਿ ਫਿਰ ਤੋਂ ਹਿੰਮਤ ਜੁੜਦੀ ਹੈ, ਕਿਉਂਕਿ ਕੋਈ ਨਾ ਕੋਈ ਗੱਲ ਆਪਾਂ ਇਹੋ ਜਿਹੀ ਸਾਂਝੀ ਕਰੀਦੀ ਆ ਕਿ ਜਿਹਦੇ ਨਾਲ ਤੁਹਾਡਾ ਕਦੇ ਵਿਸ਼ਵਾਸ ਟੁੱਟੇ ਨਾ, ਬਲਕਿ ਔਰ ਵੀ ਜ਼ਿਆਦਾ ਮਜ਼ਬੂਤ ਹੋਵੇ। ਸੋ ਇਨਸਾਨ ਜਿਹੜਾ ਆਪਣੇ ਆਪ ਨੂੰ ਮਜ਼ਬੂਤ ਕਰਕੇ ਰੱਖਦਾ ਹੈ, ਫਿਰ ਚਾਹੇ ਜਿੱਡੀ ਮਰਜ਼ੀ ਵੱਡੀ ਮੁਸੀਬਤ ਕਿਉਂ ਨਾ ਜ਼ਿੰਦਗੀ ਵਿੱਚ ਆ ਜਾਵੇ, ਉਹ ਵੀ ਬਹੁਤ ਛੋਟੀ ਜਿਹੀ ਲੱਗੇਗੀ, ਕਿਉਂਕਿ ਉਹਨੂੰ ਆਪਣੇ ਮਾਲਕ 'ਤੇ ਭਰੋਸਾ ਹੁੰਦਾ ਹੈ, ਆਪਣੇ ਪੀਰ 'ਤੇ ਯਕੀਨ ਹੁੰਦਾ ਹੈ, ਤਾਂ ਉਹ ਮੁਸੀਬਤਾਂ ਨੂੰ ਦੇਖ ਕੇ ਘਬਰਾਉਂਦੇ ਨਹੀਂ, ਫਿਰ ਤੋਂ ਜੇ ਡਿੱਗਦੇ ਆ ਤੇ ਉੱਠ ਕੇ ਤੁਰ ਪੈਂਦੇ ਆ। ਸੋ ਜੇਕਰ ਅੱਜ ਤੁਸੀਂ ਕਿਸੇ ਮੁਸੀਬਤ ਦੀ ਵਜ੍ਹਾ ਨਾਲ ਟੁੱਟ ਗਏ ਹੋ, ਪਰੇਸ਼ਾਨੀ ਦੇ ਨਾਲ ਘਿਰੇ ਹੋਏ ਹੋ, ਤਾਂ ਤੁਸੀਂ ਇੱਕ ਹੀ ਕਰਮ ਕਰਨਾ ਹੈ ਕਿ ਆਪਣੇ ਮਾਲਕ 'ਤੇ ਵਿਸ਼ਵਾਸ, ਕਿ ਉਹ ਬਹੁਤ ਵੱਡੀ ਤਾਕਤ ਹੈ।
ਉਹ ਸਾਨੂੰ ਮੁਸੀਬਤ ਵਿੱਚ ਕਦੇ ਨਹੀਂ ਰਹਿਣ ਦੇਗੀ, ਕਿਉਂਕਿ ਮੁਸੀਬਤ ਜੇਕਰ ਜ਼ਿੰਦਗੀ ਵਿੱਚ ਆਉਂਦੀ ਹੈ ਤਾਂ ਉਹਦਾ ਜਾਣਾ ਵੀ ਤੈਅ ਹੈ। ਕਦੇ ਵੀ ਇੰਨੀ ਟੈਨਸ਼ਨ ਨਾ ਲਓ ਕਿਸੇ ਵੀ ਗੱਲ ਨੂੰ ਲੈ ਕੇ ਕਿ ਇਹ ਸ਼ਾਇਦ ਟੈਨਸ਼ਨਾਂ ਸਾਰੀ ਜ਼ਿੰਦਗੀ ਹੀ ਰਹਿਣੀਆਂ ਜਾਂ ਕਦੇ ਖਤਮ ਨਹੀਂ ਹੋਣੀਆਂ। ਪਰਮਾਤਮਾ ਨੇ ਕਦ ਕੀ ਤੋਂ ਕੀ ਕਰ ਦੇਣਾ ਆ, ਇਹ ਤੁਹਾਨੂੰ ਵੀ ਸਮਝ ਨਹੀਂ ਆਉਣੀ। ਸੋ ਇਸ ਕਰਕੇ ਪਰਮਾਤਮਾ 'ਤੇ ਭਰੋਸਾ ਰੱਖਿਆ ਕਰੋ, ਉਹ ਤਾਂ ਉੱਥੋਂ ਦੀ ਵੀ ਰਸਤਾ ਕੱਢ ਦਿੰਦੇ ਆ ਜਿੱਥੇ ਕੋਈ ਨਾ ਉਮੀਦ ਹੋਵੇ। ਸੋ ਜਦ ਤਾਂ ਆਪਣੇ ਲਈ ਰਸਤਾ ਇੱਕ ਖੋਲ੍ਹ ਹੀ ਦਿੱਤਾ ਪਰਮਾਤਮਾ ਨੇ ਆਪਣੇ ਦਰ ਦਾ, ਸੋ ਜਦ ਪਰਮਾਤਮਾ ਦੇ ਘਰ ਦਾ ਰਸਤਾ ਆਪਣੇ ਲਈ ਖੁੱਲ੍ਹਾ ਹੈ ਤਾਂ ਫਿਰ ਆਪਾਂ ਟੈਨਸ਼ਨਾਂ ਕਿਉਂ ਲੈਣੀਆਂ, ਕਿਉਂਕਿ ਸਾਰੀਆਂ ਹੀ ਟੈਨਸ਼ਨਾਂ ਦੇ ਹੱਲ ਤਾਂ ਉਸ ਦਰਬਾਰ ਤੋਂ ਹੀ ਹੋਣੇ ਆ। ਇਸ ਕਰਕੇ ਆਪਣੇ ਮਾਲਕ ਦੇ ਦਰ ਦੇ ਬਣ ਕੇ ਬੈਠ ਜਾਓ, ਇੱਕ ਦਰ ਦੇ ਹੋ ਕੇ ਬੈਠ ਜਾਓ। ਸੋ ਇਹ ਸਭ ਪਰੇਸ਼ਾਨੀਆਂ ਆਪਣੇ ਆਪ ਤੁਹਾਡਾ ਸਾਥ ਛੱਡ ਦੇਣਗੀਆਂ। ਸੋ ਹੁਣ ਆਪਾਂ ਇੱਥੇ ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਅੱਜ 11ਵੀਂ ਸ਼ਰੀਫ ਵੀ ਹੈ, ਈਦ ਦਾ ਦਿਨ ਹੈ, ਸੋ ਬੜੀ ਹੀ ਖੁਸ਼ੀ ਦੇ ਨਾਲ ਮਨਾਉਣਾ ਹੈ, ਸੱਚੇ ਦਿਲੋਂ ਅਰਦਾਸਾਂ ਬੇਨਤੀਆਂ ਕਰਨੀਆਂ ਹੈ। ਅਤੇ ਕਰਮ ਕੀ ਕਰਨਾ ਹੈ ਉਹ ਵੀ ਦੱਸ ਦਿੰਦੇ ਹਾਂ। ਪਹਿਲਾਂ ਆਪਾਂ ਇੱਥੇ ਇੱਕ ਕਮੈਂਟ ਦੱਸਾਂਗੇ ਜੀ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਅਸੀਂ ਘਰ ਵਿੱਚ ਮੰਦਰ ਬਣਾਇਆ ਹੋਇਆ ਹੈ ਅਤੇ ਜਦੋਂ ਦਾ ਮੰਦਰ ਬਣਾਇਆ ਹੈ ਸਾਰੇ ਰਿਸ਼ਤੇਦਾਰ ਸਾਡੇ ਤੋਂ ਦੂਰ ਹੋ ਗਏ ਨੇ। ਸੋ ਦੇਖੋ, ਕਦੇ ਵੀ ਇਸ ਗੱਲ ਨੂੰ ਲੈ ਕੇ ਟੈਨਸ਼ਨ ਨਹੀਂ ਲੈਣੀ ਕਿ ਸਾਨੂੰ ਸਾਰੇ ਛੱਡੀ ਜਾ ਰਹੇ ਆ, ਸਾਡਾ ਸਾਥ ਸਾਰੇ ਛੱਡ ਗਏ। ਸੋ ਜਦੋਂ ਇਨਸਾਨ ਇਹਨਾਂ ਗੱਲਾਂ ਮਗਰ ਜਾਵੇਗਾ ਤਾਂ ਫਿਰ ਪਰੇਸ਼ਾਨੀਆਂ ਵਿੱਚ ਘਿਰ ਕੇ ਰਹਿ ਜਾਵੇਗਾ। ਫਿਰ ਤਾਂ ਜਾਂ ਪਰਮਾਤਮਾ ਨੂੰ ਰੱਖ ਲਓ ਜਾਂ ਰਿਸ਼ਤੇ ਨਾਤਿਆਂ ਨੂੰ। ਸੋ ਪਰ ਪਰਮਾਤਮਾ ਨੂੰ ਰੱਖੋਗੇ ਤਾਂ ਤੁਹਾਨੂੰ ਕਿਸੇ ਰਿਸ਼ਤੇ ਦੀ ਜ਼ਿੰਦਗੀ ਵਿੱਚ ਕਮੀ ਮਹਿਸੂਸ ਨਹੀਂ ਹੋਣੀ। ਜੇਕਰ ਤੁਸੀਂ ਰਿਸ਼ਤਿਆਂ ਨੂੰ ਰੱਖੋਗੇ, ਰਿਸ਼ਤਿਆਂ ਨੂੰ ਅਹਿਮੀਅਤ ਦਿਓਗੇ, ਤਾਂ ਫਿਰ ਪਰਮਾਤਮਾ ਦਾ ਸਾਥ ਨਹੀਂ ਮਿਲੇਗਾ। ਸੋ ਪਰਮਾਤਮਾ ਦਾ ਸਾਥ ਅਪਣਾਓ। ਜੇ ਤੁਸੀਂ ਪਰਮਾਤਮਾ ਦਾ ਸਾਥ ਅਪਣਾਓਗੇ ਤਾਂ ਉਹ ਸਭ ਰਿਸ਼ਤੇ ਇੱਕ ਦਿਨ ਵਾਪਸ ਆ ਜਾਣਗੇ, ਕਿਉਂਕਿ ਪਰਮਾਤਮਾ ਥੋੜ੍ਹੀ ਪ੍ਰੀਖਿਆ ਵੀ ਲੈਂਦਾ ਹੈ। ਜਦੋਂ ਇਹੋ ਜਿਹੇ ਮੋੜ ਆਉਣ ਜ਼ਿੰਦਗੀ ਵਿੱਚ ਤਾਂ ਸਮਝ ਲੈਣਾ ਕਿ ਹੁਣ ਉਹ ਮਾਲਕ ਨੇ ਪ੍ਰੀਖਿਆ ਸ਼ੁਰੂ ਕਰ ਦਿੱਤੀ ਹੈ ਕਿ ਤੁਸੀਂ ਉਹਨਾਂ ਦੀ ਪ੍ਰੀਖਿਆ ਵਿੱਚੋਂ ਪਾਸ ਹੋ ਰਹੇ ਹੋ। ਸੋ ਮਾਲਕ ਦੇ ਸਹਾਰੇ ਸਭ ਕੁਛ ਛੱਡ ਕੇ ਆਪਣੇ ਮਾਲਕ ਨੂੰ ਰਾਜੀ ਕਰਨ 'ਤੇ ਲੱਗ ਜਾਓ, ਉਹ ਸਭ ਰਿਸ਼ਤੇ ਦੁਬਾਰਾ ਤੋਂ ਜੁੜ ਜਾਂਦੇ ਹੈ ਇੱਕ ਦਿਨ। ਸੋ ਕਦੇ ਵੀ ਇਹਨਾਂ ਗੱਲਾਂ ਨੂੰ ਲੈ ਕੇ ਟੈਨਸ਼ਨ ਨਹੀਂ ਲੈਣੀ ਚਾਹੀਦੀ, ਕਿਉਂਕਿ ਪਰਮਾਤਮਾ ਦਾ ਸਾਥ ਹੀ ਇੱਕ ਐਸਾ ਸਾਥ ਹੈ, ਜਦੋਂ ਅਸੀਂ ਆਹ ਸਰੀਰ ਨੂੰ ਛੱਡਣਾ ਹੈ ਤਾਂ ਸਿਰਫ ਸਾਡਾ ਇੱਕ ਜੇ ਸਾਥ ਦੇਣਾ ਹੈ ਕਿਸੇ ਨੇ ਤਾਂ ਉਹ ਸਾਡਾ ਪਰਮਾਤਮਾ ਹੈ। ਜੋ ਅਸੀਂ ਨਾਮ ਸਿਮਰਿਆ ਹੈ ਉਹ ਸਾਡੇ ਕੰਮ ਆਵੇਗਾ ਅਤੇ ਪਰਮਾਤਮਾ ਸਹਾਈ ਹੋਵੇਗਾ, ਕਿਉਂਕਿ ਇਸ ਜਗ੍ਹਾ 'ਤੇ ਰਹਿ ਕੇ ਤਾਂ ਸਾਨੂੰ ਸਾਰੇ ਦੇਖ ਰਹੇ ਆ, ਅਸੀਂ ਆਪਣਾ ਦੁੱਖ ਦੱਸਾਂਗੇ, ਕਿਸੇ ਦਾ ਸੁਣਾਂਗੇ, ਪਰ ਜਿਸ ਥਾਂ 'ਤੇ ਅਸੀਂ ਇਹ ਸਰੀਰ ਛੱਡਣ ਤੋਂ ਬਾਅਦ ਜਾਣਾ ਹੈ ਉੱਥੇ ਸਾਡਾ ਕੋਈ ਆਪਣਾ ਨਹੀਂ ਹੈ। ਉੱਥੇ ਸਿਰਫ ਸਾਡੀ ਬਾਂਹ ਜੇ ਫੜਨੀ ਹੈ ਤਾਂ ਸਾਡੇ ਸੱਚੇ ਪਰਮਾਤਮਾ ਨੇ ਫੜਨੀ ਹੈ, ਹੋਰ ਕਿਸੇ ਨੇ ਵੀ ਕੰਮ ਨਹੀਂ ਆਉਣਾ। ਰਿਸ਼ਤੇ ਨਾਤੇ ਸਭ ਝੂਠ ਨੇ, ਜੇ ਇੱਕ ਸੱਚ ਹੈ ਤਾਂ ਮੌਤ ਜਾਂ ਪਰਮਾਤਮਾ। ਸੋ ਇਹ ਦੋ ਚੀਜ਼ਾਂ ਨੂੰ ਯਾਦ ਜ਼ਿੰਦਗੀ ਵਿੱਚ ਹਮੇਸ਼ਾ ਰੱਖੋ ਅਤੇ ਸਾਰੀਆਂ ਮੁਸ਼ਕਲਾਂ ਦੇ ਹੱਲ ਆਪਣੇ ਆਪ ਹੋ ਜਾਣਗੇ। ਸੋ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਇੱਕ ਜਨਾਨੀ ਬਾਬਾ ਜੀ ਨੂੰ ਇਸ਼ਨਾਨ ਕਰਵਾ ਸਕਦੀ ਆ। ਸੋ ਆਪਾਂ ਇਸ ਕਮੈਂਟ ਦਾ ਜਵਾਬ ਅੱਗੇ ਵੀ ਇੱਕ ਦਿਨ ਦਿੱਤਾ ਹੋਇਆ ਵੀਡੀਓ ਦੇ ਵਿੱਚ। ਸੋ ਹਰ ਰੋਜ਼ ਵੀਡੀਓ ਪੂਰੀ ਸੁਣਿਆ ਕਰੋ, ਤਾਂਹੀਓ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਮਿਲਣਗੇ। ਸੋ ਹਰ ਇੱਕ ਦੇ ਕਮੈਂਟ ਨੂੰ ਅਸੀਂ ਦੱਸਣ ਦੀ ਕੋਸ਼ਿਸ਼ ਕਰੀਦੀ ਆ, ਮੂਹਰੋਂ ਜਵਾਬ ਦੇਣ ਦੀ ਕੋਸ਼ਿਸ਼ ਕਰੀਦੀ ਆ। ਤੁਸੀਂ ਵੀਡੀਓ ਹਰ ਰੋਜ਼ ਸੁਣਦੇ ਨਹੀਂ, ਪੂਰੀ ਨਹੀਂ ਸੁਣਦੇ, ਤਾਂਹੀਓ ਤੁਹਾਨੂੰ ਪਤਾ ਨਹੀਂ ਚੱਲਦਾ। ਸੋ ਇਸ ਕਰਕੇ ਵੀਡੀਓ ਨੂੰ ਹਰ ਰੋਜ਼ ਸੁਣੋ ਅਤੇ ਪੂਰੀ ਸੁਣੋ, ਤਾਂਹੀਓ ਕਮੈਂਟਾਂ ਦੇ ਜੋ ਸਵਾਲ ਜਵਾਬ ਹੁੰਦੇ ਹੈ ਉਹ ਤੁਹਾਡੇ ਤੱਕ ਪਹੁੰਚਣਗੇ। ਕਿਉਂਕਿ ਆ ਕੁਝ ਦਿਨ ਪਹਿਲਾਂ ਹੀ ਅਸੀਂ ਵੀਡੀਓ ਰਾਹੀਂ ਦੱਸਿਆ ਸੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਮੈਨੂੰ ਸੱਪ ਦੇ ਸੁਪਨੇ ਆਉਂਦੇ ਆ ਤਾਂ ਫਿਰ ਉਹ ਡੰਗ ਵੀ ਮਾਰਦੇ ਆ। ਸੋ ਦੇਖੋ, ਆਪਾਂ ਤੁਹਾਨੂੰ ਵਾਰ-ਵਾਰ ਕਹੀਦਾ ਕਿ ਪੀਰਾਂ ਦੀ ਸੇਵਾ ਕਰਦੇ ਹੋ ਤਾਂ ਐਤਵਾਰ ਦੇ ਦਿਨ ਕੱਚੀ ਲੱਸੀ ਦਾ ਛਿੱਟਾ ਜ਼ਰੂਰ ਦਿਆ ਕਰੋ। ਸਿਰਫ ਇਹਦਾ ਇੱਕ ਇਹੀ ਹੱਲ ਹੈ। ਸੋ ਜਦੋਂ ਉਹਨਾਂ ਦੀ ਨਾਰਾਜ਼ਗੀ ਹੋ ਜਾਂਦੀ ਹੈ ਥੋੜ੍ਹੀ ਬਹੁਤ, ਤਾਂ ਵੀ ਇਹੋ ਜਿਹੇ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਹੈ। ਸੋ ਇਸ ਕਰਕੇ ਕਹੀਦਾ ਕਿ ਜਦੋਂ ਵੀ ਤੁਸੀਂ ਪੀਰਾਂ ਫਕੀਰਾਂ ਦੀ ਸੇਵਾ ਕਰਨੀ ਆ ਤੇ ਨਾਲ ਦੀ ਨਾਲ ਨਾਗਾਂ ਦਾ ਪਹਿਰਾ ਵੀ ਜ਼ਰੂਰ ਹੋਣਾ ਹੀ ਹੋਣਾ ਆ। ਸੋ ਨਾਗ ਦੇਵਤਾ ਵੀ ਨਾਲ ਚੱਲਦੇ ਹੀ ਚੱਲਦੇ ਪੀਰਾਂ ਫਕੀਰਾਂ ਦੇ। ਇਸ ਕਰਕੇ ਐਤਵਾਰ ਦੇ ਦਿਨ ਕੱਚੀ ਲੱਸੀ ਦਾ ਛਿੱਟਾ ਜ਼ਰੂਰ ਦਿਓ। ਜਿੱਥੇ ਵੀ ਤੁਸੀਂ ਗੁੱਗਾ ਪੂਜਦੇ ਹੋ, ਉੱਥੇ ਦੁੱਧ ਉਹਨਾਂ ਦੇ ਨਾਮ ਦਾ ਰੱਖਿਆ ਕਰੋ। ਜੇ ਉੱਥੇ ਤੁਸੀਂ ਗੁੱਗਾ ਨਹੀਂ ਕਿਤੇ ਵੀ ਪੂਜਦੇ, ਨਹੀਂ ਜਾਂਦੇ ਇੱਦਾਂ, ਤਾਂ ਫਿਰ ਤੁਸੀਂ ਸ਼ਿਵ ਮੰਦਰ ਜਾ ਕੇ ਕੱਚੀ ਲੱਸੀ ਸ਼ਿਵਲਿੰਗ 'ਤੇ ਪਾ ਕੇ ਜ਼ਰੂਰ ਆਇਆ ਕਰੋ ਜੀ। ਇਹਦੇ ਨਾਲ ਇਹ ਸਭ ਮੁਸ਼ਕਲਾਂ ਦੇ ਹੱਲ ਹੋਣਗੇ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ। ਸੋ ਅੱਜ ਦਾ ਜੋ ਮੇਨ ਵਿਸ਼ਾ ਹੈ ਉਹ ਹੈ 11ਵੀਂ ਸ਼ਰੀਫ ਤੇ ਨਾਲ ਦੀ ਨਾਲ ਈਦ ਹੈ। ਅੱਜ ਈਦ ਤੇ 11ਵੀਂ ਇਕੱਠੇ ਹੀ ਆ ਗਏ ਆ ਤੇ ਦਿਨ ਵੀ ਅੱਜ ਸੋਮਵਾਰ ਜੇਠਾ ਹੈ। ਸੋ ਜੇਠੇ ਦਿਨ ਚੱਲ ਰਹੇ ਆ ਤੇ ਮਹੀਨਾ ਵੀ ਪੀਰਾਂ ਫਕੀਰਾਂ ਦਾ ਚੱਲ ਰਿਹਾ, ਬਹੁਤ ਹੀ ਖਾਸ ਹੈ। ਇਹ 11ਵੀਂ ਵੀ ਬਹੁਤ ਹੀ ਖਾਸ ਆ ਕਿਉਂਕਿ ਨਾਲ ਦੀ ਨਾਲ ਅੱਜ ਈਦ ਵੀ ਹੈ। ਸੋ ਅੱਜ ਕੀ ਕਰਮ ਕਰਨਾ ਹੈ, ਸੋ ਆਪਾਂ ਇਸ ਵੀਡੀਓ ਰਾਹੀਂ ਦੱਸਦੇ ਹਾਂ ਜੀ। ਵੀਡੀਓ ਨੂੰ ਪੂਰੀ ਸੁਣ ਲੈਣਾ। ਸੋ ਇੱਥੇ ਇੱਕ ਮਾਫੀ ਵੀ ਚਾਹੁੰਦੇ ਹਾਂ ਕਿਉਂਕਿ ਇਹ ਵੀਡੀਓ ਕੱਲ੍ਹ ਪਾਈ ਜਾਣੀ ਸੀ, ਸੋ ਕਿਸੇ ਕਾਰਨ ਅਸੀਂ ਇਹ ਵੀਡੀਓ ਨਹੀਂ ਬਣਾ ਸਕੇ, ਨਹੀਂ ਪਾ ਸਕੇ। ਸੋ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇਹ ਗੱਲਾਂ ਸਾਂਝੀਆਂ ਕਰਨ ਲੱਗੇ ਹਾਂ ਤੇ ਟਾਈਮ ਦੇ ਨਾਲ ਹੀ ਇਹ ਵੀਡੀਓ ਅਪਲੋਡ ਕਰ ਦੇਵਾਂਗੇ। ਵੈਸੇ ਤਾਂ ਅਸੀਂ ਹਰ ਰੋਜ਼ 8:30 ਜਾਂ 9 ਵਜੇ ਦੇ ਵਿੱਚ ਵਿੱਚ ਵੀਡੀਓ ਜਿਹੜੀ ਉਹ ਪਾ ਦਈਦੀ ਆ, ਪਰ ਅੱਜ ਅਸੀਂ ਟਾਈਮ ਦੇ ਨਾਲ ਹੀ ਵੀਡੀਓ ਇਸ ਕਰਕੇ ਪਾਈ ਹੈ ਕਿਉਂਕਿ ਟਾਈਮ ਰਹਿੰਦੇ ਹੀ ਤੁਸੀਂ ਵੀ ਆਪਣੇ ਮਾਲਕ ਨੂੰ ਯਾਦ ਕਰ ਸਕੋ, ਉਹਨਾਂ ਦੇ ਨਾਮ ਦਾ ਇੱਕ ਕਰਮ ਕਰ ਸਕੋ। ਸੋ ਕਈਆਂ ਨੂੰ ਕਈ ਵਾਰ ਯਾਦ ਹੁੰਦਾ, ਕਈ ਵਾਰ ਨਹੀਂ ਯਾਦ ਹੁੰਦਾ। ਸੋ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਸੁਣਨ ਤੋਂ ਬਾਅਦ ਇਹ ਕਰਮ ਜ਼ਰੂਰ ਕਰੋਗੇ। ਸੋ ਕਰਮ ਕੀ ਕਰਨਾ ਹੈ, ਬਹੁਤੀ ਸੋਚ ਵਿਚਾਰ ਨਹੀਂ ਕਰਨੀ ਹੈ ਕਿ ਅਸੀਂ ਇਹ ਕਰਮ ਕਿੱਦਾਂ ਕਰੀਏ। ਹੁਣ ਜੇ ਅਸੀਂ ਤੁਹਾਨੂੰ ਕਹਿ ਦਈਏ ਕਿ ਤੁਸੀਂ ਆਹ ਹੀ ਪ੍ਰਸ਼ਾਦ ਅੱਜ ਚੜਾਉਣਾ ਆ, ਪਰ ਗੁੰਜਾਇਸ਼ ਨਹੀਂ ਹੈ, ਫਿਰ ਅਸੀਂ ਉਹ ਕਰਮ ਕਰਨ ਤੋਂ ਰੁਕ ਜਾਵਾਂਗੇ। ਸੋ ਆਪਾਂ ਰੁਕਣਾ ਨਹੀਂ, ਹਰ ਇੱਕ ਕੰਮ ਨੂੰ ਆਸਾਨ ਕਰਨ ਦੀ ਕੋਸ਼ਿਸ਼ ਕਰਨੀ ਹੈ। ਜਿਵੇਂ ਅਸੀਂ ਦੱਸੀਦਾ ਕਿ ਨਾਮ ਸਿਮਰਨ ਨੂੰ ਵੀ ਆਸਾਨ ਬਣਾਉਣਾ ਹੈ, ਕਦੇ ਵੀ ਔਖਾ ਨਹੀਂ ਬਣਾਉਣਾ। ਔਖਾ ਬਣਾਉਂਗੇ ਤਾਂ ਜ਼ਿੰਦਗੀ ਵਿੱਚ ਕਰ ਨਹੀਂ ਪਾਉਂਗੇ। ਸੋ ਅੱਜ ਜੋ ਕਰਮ ਕਰਨਾ ਹੈ ਉਹ ਤੁਸੀਂ ਆਪਣੇ ਨੇਚਾ ਭਾਵਨਾ ਸੱਚੀ ਹੋਣੀ ਚਾਹੀਦੀ ਆ, ਨੇਚਾ ਭਾਵਨਾ ਦੇ ਹਿਸਾਬ ਨਾਲ ਕਰਨਾ ਹੈ। ਅਤੇ ਦੂਸਰੀ ਗੱਲ, ਆਪਣੀ ਗੁੰਜਾਇਸ਼ ਦੇਖਣੀ ਹੈ ਕਿ ਅਸੀਂ ਕਿਹੋ ਜਿਹਾ ਕਰਮ ਕਿੱਦਾਂ ਕਰ ਸਕਦੇ ਹਾਂ।
ਤੁਸੀਂ ਕੀ ਕਰਨਾ ਹੈ ਕਿ ਵਿਸ਼ਵਾਸ ਰੱਖ ਕੇ ਜੇਕਰ ਉਹਨਾਂ ਦੇ ਨਾਮ ਦਾ ਇੱਕ ਸਿਰਫ ਚਿਰਾਗ ਹੀ ਰੌਸ਼ਨ ਕਰ ਦਿਓ ਥੋੜ੍ਹਾ ਤੇਲ ਪਾ ਕੇ, ਤਾਂ ਉਹ ਵੀ ਮਨਜ਼ੂਰ ਪਰਮਾਤਮਾ ਕਰ ਲੈਂਦਾ ਹੈ। ਜੇਕਰ ਇਹ ਵੀ ਗੁੰਜਾਇਸ਼ ਨਹੀਂ ਹੁੰਦੀ, ਕਿਉਂਕਿ ਬਹੁਤ ਘਰਾਂ ਦੀਆਂ ਬਹੁਤ ਤਰ੍ਹਾਂ ਦੀਆਂ ਪਰੇਸ਼ਾਨੀਆਂ ਹੁੰਦੀਆਂ ਹੈ, ਤਾਂ ਸਿਰਫ ਆਪਣੇ ਮਾਲਕ ਨੂੰ ਯਾਦ ਕਰੋ, ਇੱਕ ਧੂਫ ਜਗਾ ਕੇ ਅਗਰਬੱਤੀ ਲਗਾ ਦਿਓ ਅਤੇ ਅਰਦਾਸ ਦਿਲੋਂ ਕਰ ਦਿਓ, ਤਾਂ ਪਰਮਾਤਮਾ ਉਹ ਵੀ ਸਵੀਕਾਰ ਕਰ ਲੈਂਦਾ ਹੈ। ਸੋ ਪਰਮਾਤਮਾ ਹਰ ਇੱਕ ਤਰੀਕੇ ਦੀ ਤੁਹਾਡੀ ਅਰਦਾਸ ਨੂੰ ਸਵੀਕਾਰ ਕਰਦਾ ਹੈ। ਸੋ ਨਿਹਚਾ ਭਾਵਨਾ ਸੱਚੀ ਹੋਣੀ ਚਾਹੀਦੀ, ਦਿਲੋਂ ਅਰਦਾਸ ਕੀਤੀ ਹੋਣੀ ਚਾਹੀਦੀ ਅਤੇ ਵਿਸ਼ਵਾਸ ਰੱਖ ਕੇ ਅਰਦਾਸ ਕਰਨੀ ਚਾਹੀਦੀ ਹੈ। ਸੋ ਜੇਕਰ ਇਹਨਾਂ ਸਭ 'ਚੋਂ ਵੀ ਤੁਸੀਂ ਕੁਝ ਵੀ ਨਹੀਂ ਕਰ ਸਕਦੇ, ਤਾਂ ਕੀ ਕਰਨਾ ਹੈ ਕਿ 5 ਮਿੰਟ ਦਾ ਸਮਾਂ ਕੱਢੋ, ਬੈਠ ਜਾਓ, ਮਨ ਨੂੰ ਸ਼ਾਂਤ ਕਰੋ, ਪਰਮਾਤਮਾ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰੋ ਅਤੇ ਅੱਖਾਂ ਬੰਦ ਕਰਕੇ ਆਪਣੇ ਪਰਮਾਤਮਾ ਦਾ ਧਿਆਨ ਧਰਨਾ ਹੈ, ਸਰੂਪ ਨੂੰ ਅੱਖਾਂ ਮੂਹਰੇ ਲੈ ਕੇ ਆਉਣਾ ਹੈ। ਤਾਂ ਦਿਲੋਂ ਅਰਦਾਸ ਬੇਨਤੀ, ਜੋ ਪਰੇਸ਼ਾਨੀ ਹੈ ਉਹ ਆਪਣੇ ਪੀਰ ਨੂੰ ਦੱਸਣੀ ਹੈ, ਤਾਂ ਉਹ ਅਰਦਾਸ ਤੁਸੀਂ ਦੇਖੋਗੇ ਇੰਨੀ ਤਾਕਤਵਰ ਹੋਵੇਗੀ। ਜੋ ਅਰਦਾਸਾਂ ਐਡੇ ਵੱਡੇ ਵੱਡੇ ਕਰਮ ਕਰਕੇ ਕੀਤੀਆਂ ਜਾ ਰਹੀਆਂ, ਹਾਲਾਂਕਿ ਉਹ ਕਬੂਲ ਨਹੀਂ ਹੋ ਰਹੀਆਂ, ਪਰ ਇਹ ਅਰਦਾਸ ਪਹਿਲੇ ਨੰਬਰ 'ਤੇ ਆ ਜਾਂਦੀ ਹੈ। ਸੋ ਜੇਕਰ ਅਸੀਂ ਨਾ ਆਪਣੇ ਮਾਲਕ ਨੂੰ ਦਿਲੋਂ ਪਿਆਰ ਕਰੀਏ, ਦਿਲੋਂ ਯਾਦ ਕਰੀਏ, ਧਿਆਨ ਧਰੀਏ, ਅਰਦਾਸ ਬੇਨਤੀ ਕਰੀਏ, ਜੋ ਮਨ ਦੇ ਦੁੱਖ ਪਰੇਸ਼ਾਨੀਆਂ ਹੈ ਉਹ ਸਾਂਝੀਆਂ ਆਪਣੇ ਮਾਲਕ ਨਾਲ ਕਰੀਏ ਕਿ ਅਸੀਂ ਕੁਝ ਕਰ ਨਹੀਂ ਸਕਦੇ ਪੀਰਾਂ, ਬਸ ਜੋ ਵੀ ਕਰ ਸਕਦਾ ਇੱਕ ਤੂੰ ਹੀ ਕਰ ਸਕਦਾ ਹੈ। ਸੋ ਜਦੋਂ ਇਨਸਾਨ ਦੁਖੀ ਹੁੰਦਾ ਹੈ, ਪਰੇਸ਼ਾਨ ਹੁੰਦਾ ਹੈ, ਕੋਈ ਵੀ ਚਾਰਾ ਨਹੀਂ ਹੁੰਦਾ, ਤਾਂ ਉਹਨੂੰ ਸਿਰਫ ਪਰਮਾਤਮਾ ਦੀ ਯਾਦ ਆਉਂਦੀ ਹੈ। ਤਾਂ ਉਸ ਯਾਦ ਦੇ ਵਿੱਚ ਜੇਕਰ ਦੋ ਅੱਥਰੂ ਹੀ ਵਹਿ ਜਾਣ ਅੱਖਾਂ ਵਿੱਚੋਂ, ਤਾਂ ਉਹੀ ਸਾਰੀ ਜ਼ਿੰਦਗੀ ਨੂੰ ਪਲਟ ਕੇ ਰੱਖ ਦਿੰਦੇ ਆ, ਸਾਰੀ ਜ਼ਿੰਦਗੀ ਸਵਾਰ ਦਿੰਦੇ ਆ, ਜੇ ਮਾਲਕ ਦੀ ਯਾਦ ਵਿੱਚ ਅੱਖਾਂ ਵਿੱਚੋਂ ਹੰਝੂ ਆ ਜਾਣ। ਸੋ ਪਰਮਾਤਮਾ ਨੂੰ ਯਾਦ ਇਸ ਤਰ੍ਹਾਂ ਕਰੋ ਕਿ ਪਰਮਾਤਮਾ ਵੀ ਆਉਣ 'ਤੇ ਮਜਬੂਰ ਹੋ ਜਾਵੇ। ਸੋ ਪਰਮਾਤਮਾ ਸਿਰਫ ਤੁਹਾਡਾ ਮਨ ਦੇਖੇਗਾ। ਮਨ ਚੰਗਾ ਰੱਖੋ, ਕਦੇ ਮਨ ਵਿੱਚ ਵੈਰ ਵਿਰੋਧ ਕਿਸੇ ਬਾਰੇ ਨਾ ਰੱਖੋ, ਮਨ ਸ਼ਾਂਤ ਰਹੇਗਾ, ਮਨ ਵਿੱਚ ਚੰਗੇ ਵਿਚਾਰ ਆਉਣਗੇ, ਤਾਂ ਪਰਮਾਤਮਾ ਕਿਤੇ ਵੀ ਤੁਹਾਡੇ ਤੋਂ ਦੂਰ ਨਹੀਂ, ਤੁਹਾਡੇ ਆਸ-ਪਾਸ ਹੀ ਹੈ। ਤੁਸੀਂ ਮਹਿਸੂਸ ਕਰਕੇ ਦੇਖ ਸਕਦੇ ਆ ਜੇਕਰ ਇਹ ਗੁਣ ਤੁਸੀਂ ਅਪਣਾਏ ਹੋਏ ਆ। ਸੋ ਮਾਲਕ ਬਹੁਤ ਬੇਅੰਤ ਹੈ। ਉਹ ਪਰਮਾਤਮਾ ਜਦੋਂ ਸਾਥ ਦਿੰਦਾ ਹੈ ਇਨਸਾਨ ਦਾ, ਪਹਿਲਾਂ ਪ੍ਰੀਖਿਆ ਵੀ ਲੈਂਦਾ ਹੈ, ਪਰ ਜਦੋਂ ਸਾਥ ਦੇਣ 'ਤੇ ਆਉਂਦਾ ਤਾਂ ਫਿਰ ਪੂਰੀ ਦੁਨੀਆ ਦੇਖਦੀ ਰਹਿ ਜਾਂਦੀ ਹੈ। ਸੋ ਅੱਜ ਦੇ ਦਿਨ ਜਿੰਨਾ ਵੀ ਹੋ ਸਕਦਾ ਤੁਸੀਂ ਕਰਮ ਕਰਨ ਦੀ ਕੋਸ਼ਿਸ਼ ਕਰਨੀ, ਆਪੋ ਆਪਣੇ ਹਿਸਾਬ ਦੇ ਨਾਲ ਕਰਮ ਕਰਨਾ ਹੈ। 5-10 ਰੁਪਏ ਦਾ ਹੀ ਪ੍ਰਸ਼ਾਦ ਮੱਥਾ ਟੇਕ ਦੇਵੋ ਜੇਕਰ ਤੁਸੀਂ ਇੰਨਾ ਕੁ ਕਰ ਸਕਦੇ ਹੋ, ਬਹੁਤਾ ਨਹੀਂ ਤਾਂ ਇੰਨਾ ਕੁ ਹੀ ਕਰ ਲਓ, ਬਹੁਤ ਵੱਡੀ ਗੱਲ ਹੈ। ਅਤੇ ਸੱਚੇ ਦਿਲੋਂ ਅਰਦਾਸ ਬੇਨਤੀ ਕਰ ਦਿਓ, ਸੋ ਪੀਰ ਫਕੀਰ ਉਹ ਅਰਦਾਸਾਂ ਨੂੰ ਕਬੂਲ ਕਰ ਲੈਂਦੇ ਨੇ।